ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਲ ਪਾਏ ਬ੍ਰਹਮਾ ਬਾਪ ਤਰਾ, ਕਾਲ ਪਾਏ ਸਿਵਜੂ ਅਵਤਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲ ਪਾਏ ਬ੍ਰਹਮਾ ਬਾਪ ਤਰਾ, ਕਾਲ ਪਾਏ ਇੱਥੇ ਵਿਸ਼ਰਾਮ ਲਾਉਣਾ ਹੈ। ਬਾਪ ਪੋਲਾ ਜਿਹਾ ਬੋਲਣਾ ਹੈ, ਭਾਰਾ ਨਹੀਂ ਬੋਲਣਾ, ਬਾਪ ਨਹੀਂ ਬੋਲਣਾ, ਬਾਪ ਪੋਲਾ ਜਿਹਾ ਬਾਪ ਤਰਾ। ਕਾਲ ਪਾਏ ਸਿਵਜੂ ਅਵਤਰਾ, ਪਾਏ ਤੇ ਵਿਸ਼ਰਾਮ ਹੈ। ਸਿਵਜੂ ਇਕੱਠਾ ਬੋਲਣਾ, ਸਿਵਜੂ ਵੱਖਰਾ ਨਹੀਂ ਬੋਲਣਾ, ਸਿਵਜੂ ਇਕੱਠਾ ਹੀ ਬੋਲਣਾ, ਸਿਵਜੂ। ਅਵਤਰਾ, ਐੜਾ ਵਵਾ ਤੱਤਾ ਰਾਰੇ ਕੰਨਾ, ਅਵਤਰਾ। ਤਰਾ ਤੇ ਤੱਤੇ ਕੰਨਾ ਰਾਰੇ ਕੰਨਾ ਨਹੀਂ ਬੋਲਣਾ, ਐੜਾ ਵਵਾ ਤੱਤੇ ਕੰਨਾ ਰਾਰੇ ਕੰਨਾ, ਅਵਤਾਰਾ ਨਹੀਂ ਬੋਲਣਾ, ਅਵਤਰਾ ਹੈ। ਤੱਤਾ ਜਿਹੜਾ ਹੈ ਇਹ ਮੁਕਤਾ ਹੈ, ਐੜਾ ਵਵਾ ਤੱਤਾ ਰਾਰੇ ਕੰਨਾ, ਅਵਤਰਾ। ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਕਰ ਤੇ ਵਿਸ਼ਰਾਮ ਲਾਉਣਾ ਹੈ। ਸਕਲ ਕਾਲ ਕਾ ਕੀਆ ਤਮਾਸਾ, ਸਕਲ ਸਕਲ ਕੱਕੇ ਨਾਲ ਹੈ, ਸੱਸਾ ਕੱਕਾ ਲੱਲਾ, ਸਕਲ ਕਾਲ ਕਾ ਇੱਥੇ ਵਿਸ਼ਰਾਮ ਲਾਉਣਾ ਹੈ, ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਓ, ਕੀਓ ਊੜਾ ਖੁੱਲ੍ਹੇ ਮੂੰਹ ਵਾਲਾ ਹੈ, ਇਸ ਨੂੰ ਲੰਮਾ ਕਰਕੇ ਬੋਲਾਂਗੇ। ਹੋੜਾ ਦੀਰਘ ਮਾਤਰਾ ਹੈ, ਇਸ ਕਰਕੇ ਊੜੇ ਹੋੜਾ ਲੰਮਾ ਕਰਕੇ ਬੋਲਿਆ ਜਾਵੇਗਾ। ਕੀਓ ਜਵਨ ਕਾਲ, ਇੱਥੇ ਵਿਸ਼ਰਾਮ ਲਾਉਣਾ। ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ। ਜਿਸ ਤਰ੍ਹਾਂ ਕੀਓ ਬੋਲਿਆ ਇਸੇ ਤਰ੍ਹਾਂ ਥੀਓ, ਇਹ ਵੀ ਲੰਮਾ ਕਰਕੇ ਬੋਲਣਾ, ਥੀਓ। ਵੇਦ ਰਾਜ, ਇੱਥੇ ਵਿਸ਼ਰਾਮ ਲਾਉਣਾ ਹੈ। ਬ੍ਰਹਮਾ ਜੂ ਥੀਓ, ਜਵਨ ਕਾਲ ਸਭ ਲੋਕ ਸਵਾਰਾ। ਜਵਨ ਕਾਲ ਤੇ ਵਿਸ਼ਰਾਮ ਲਾਉਣਾ ਹੈ। ਸਭ ਸੱਸਾ ਭੱਬਾ ਸਭ ਲੋਕ ਸਵਾਰਾ। ਨਮਸਕਾਰ ਹੈ ਤਾਹੇ ਹਮਾਰਾ, ਤਾਹੇ ਤੇ ਵਿਸ਼ਰਾਮ ਲੱਗਣਾ ਹੈ। ਜਵਨ ਕਾਲ ਸਭ ਜਗਤ ਬਨਾਇਓ, ਜਵਨ ਕਾਲ ਤੇ ਵਿਸ਼ਰਾਮ ਲਾਉਣਾ ਹੈ। ਸਭ ਜਗਤ ਬਨਾਇਓ, ਬੱਬਾ ਨੰਨੇ ਕੰਨਾ ਈੜੀ ਸਿਹਾਰੀ ਊੜੇ ਹੋੜਾ ਮੂੰਹ ਖੁੱਲ੍ਹੇ ਵਾਲਾ, ਬਨਾਇਓ।
ਦੇਵ ਦੈਤ ਜੱਛਨ ਉਪਜਾਇਓ। ਦੈਤ, ਇਹ ਦੈ ਜਿਹੜਾ ਦੱਦੇ ਦੇ ਲਾਵਾਂ ਲਾਉਣੀ ਆ, ਦੈਤ, ਦੇਤ ਨਹੀਂ ਬੋਲਣਾ, ਦੈਤ, ਇੱਥੇ ਵਿਸ਼ਰਾਮ ਲਾਉਣਾ। ਜੱਛਨ ਉਪਜਾਇਓ, ਊੜੇ ਔਂਕੜ ਪੱਪਾ ਜੱਜੇ ਕੰਨਾ ਈੜੀ ਸਾਰੀ ਊੜੇ ਖੁੱਲੇ ਮੂੰਹ ਵਾਲਾ ਊੜਾ ਉਪਜਾਇਓ। ਆਦਿ ਅੰਤ ਏਕੈ ਅਵਤਾਰਾ। ਆਦਿ ਅੰਤ, ਇੱਥੇ ਵਿਸ਼ਰਾਮ ਲਾਉਣਾ ਹੈ। ਏਕੈ ਅਵਤਾਰਾ, ਐੜਾ ਵਵਾ ਤੱਤੇ ਕੰਨਾ ਰਾਰੇ ਕੰਨਾ, ਅਵਤਾਰਾ। ਪਹਿਲਾਂ ਅਸੀਂ ਪੜ੍ਹਿਆ ਹੈ ਕਾਲ ਪਾਏ ਸਿਵਜੂ ਅਵਤਰਾ, ਇੱਥੇ ਤੱਤੇ ਕੰਨਾ ਨਹੀਂ ਹੈ, ਇੱਥੇ ਤੱਤੇ ਕੰਨਾ ਹੈ ਲਾਉਣਾ ਹੈ। ਐੜਾ ਵਵਾ ਤੱਤੇ ਕੰਨਾ ਰਾਰੇ ਕੰਨਾ, ਅਵਤਾਰਾ। ਸੋਈ ਗੁਰੂ ਸਮਝਿਓ ਹਮਾਰਾ। ਸੋਈ ਗੁਰੂ, ਇੱਥੇ ਵਿਸਰਾਮ ਲਾਉਣਾ ਹੈ। ਸਮਝਿਓ, ਸੱਸਾ ਮੰਮਾ ਝੱਜੇ ਬਿਹਾਰੀ ਐੜਾ ਹਾਹੇ ਔਂਕੜ, ਸਮਝਿਓ ਹਮਾਰਾ। ਸੋਈ ਗੁਰੂ, ਇੱਥੇ ਵਿਸ਼ਰਾਮ ਲਾਉਣਾ ਹੈ। ਸਮਝਿਓ ਹਮਾਰਾ।